ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ। ਦੋਸਤੋ, ਪਿੰਡ ਪਨਗੋਟੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਬੱਠੇ ਭੈਣੀ, ਨਦੋਰ, ਦਦੇਹਰ ਸਾਹਿਬ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਸੁਖਦੇਵ ਸਿੰਘ ਹੁਣਾਂ ਦਾ। ਪਸ਼ੂ ਪਹਿਲਾਂ ਵੀ ਆਪਾਂ ਬਹੁਤ ਸਾਰੇ ਤੁਹਾਨੂੰ ਚੰਗੇ ਟੌਪ ਟੌਪ ਕਲਾਸ ਦੇ ਇਸ ਘਰੋਂ ਦਿਖਾਏ ਆ। ਕਿਧਰੇ ਦੋਸਤੋ ਨੀਲੀ ਰਾਵੀ ਦੀਆਂ ਬਿਲਕੁਲ ਝੋਟੀਆਂ, ਬੂਰੀਆਂ ਤੇ ਕਿਧਰੇ ਮੋਹਰਾ ਬਰੀਡ ਦੇ ਪਸ਼ੂ ਤੇ ਨਾਲ ਦੀ ਨਾਲ ਕਿਤੇ ਕਿਤੇ ਚੰਗੀ ਚੰਗੀ ਵਹਿੜ ਜਿਹੜੀ ਆ, ਜਦੋਂ ਬਿਲਕੁਲ ਦਿਲ ਨੂੰ ਕੋਈ ਟੁੰਬਦੀ ਆ ਤੇ ਬਿਲਕੁਲ ਵੀਰ ਲਿਆ ਕੇ ਸਾਹਮਣੇ ਤੁਹਾਡੇ ਪੇਸ਼ ਕਰ ਦਿੰਦਾ। ਅੱਜ ਇੱਕ ਬਹੁਤ ਦੋਸਤੋ ਵੈਸੇ ਸਿਫਤ ਝੋਟੀ ਨੇ ਵੀ ਕਰਾਉਣੀ ਆ ਤੇ ਬਾਕੀ ਸਾਰੇ ਵੀਰ ਤੁਸੀਂ ਆਪ ਵੀ ਕਰੋਗੇ, ਠੀਕ ਹੈ ਜੀ। ਬਹੁਤ ਚੰਗਾ ਪਸ਼ੂ ਧਨ ਬੂਰੀ, ਠੀਕ ਹੈ ਜੀ। ਸੋ ਕਾਫੀ ਵੀਰ ਖਰੀਦਣ ਦੇ ਚਾਹਵਾਨ ਇੱਛੁਕ ਹੁੰਦੇ ਆ ਵੀ ਬੂਰੀ ਝੋਟੀ ਕਿਤੇ ਨਿਕਲੇ ਸਾਹਮਣੇ ਪੇਸ਼ ਹੋਵੇ ਤੇ ਜ਼ਰੂਰ ਖਰੀਦੀਏ। ਅੱਜ ਤਰੀਕ ਦੋਸਤੋ ਨੋਟ ਕਰੋ ਤੁਸੀਂ ਚਾਰ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਦੋ ਵਜੇ ਨੂੰ ਆਪਾਂ ਇਹ ਕਵਰੇਜ ਕਰਨ ਜਾ ਰਹੇ ਹਾਂ। ਝੋਟੀ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ ਵੀਰ ਸੁਖਦੇਵ ਸਿੰਘ ਆ।
ਇਸੇ ਤਰ੍ਹਾਂ ਹੀ ਸੰਧੂ ਸਾਹਿਬ।
ਆ ਅੱਛਾ ਵੀਰ ਸੁਖਦੇਵ, ਉਹ ਜਿਵੇਂ ਇੱਕ ਜੈਲੀ ਨੇ ਗਾਣਾ ਗਾਇਆ ਸੀਗਾ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਹਾਂਜੀ, ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਹੀ ਗਾਇਆ ਵੀ ਇੱਕ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਦੇ ਵਿੱਚ ਪਾ ਲਾ।
ਆਹ
ਅੱਜ ਨਾ ਬੂਰੀ ਦਾ ਬੜੇ ਦਿਨਾਂ ਦਾ, ਮਤਲਬ ਦੋ ਤਿੰਨ ਮਹੀਨੇ ਤੋਂ ਆਪਾਂ ਬੂਰੀ ਦੀ ਵੀਡੀਓ ਨਹੀਂ ਪਾਈ, ਸ਼ੌਂਕ ਸੀ।
ਹਾਂਜੀ
ਸਤਿਗੁਰੂ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬੂਰੀ ਜਿਹੜੀ ਆ ਦਿੱਤੀ ਆ ਤੇ ਮੈਂ ਕਿਹਾ ਦਰਸ਼ਕਾਂ ਦੇ ਸਾਹਮਣੇ ਕਰੀਏ।
ਹਾਂ ਹਾਂ ਹਾਂ
ਤੇ ਤੁਹਾਡੇ ਨਾਲ ਵੀ ਪਿਆਰ ਆ। ਚਲੋ ਜਿਵੇਂ ਸਵੇਰੇ ਫੋਨ ਤੁਹਾਨੂੰ ਲਾਇਆ ਤੇ ਤੁਸੀਂ ਖੁਸ਼ ਹੋ ਜਾਂਦੇ ਜਦੋਂ ਮੈਂ ਆਖਿਆ ਵੀ ਰਾਜ ਸੰਧੂ ਦੀਆਂ ਗੱਲਾਂ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਚੱਲੀਆਂ ਵਾ, ਇਕੱਲੇ ਤਰਨਤਾਰਨ ਜ਼ਿਲ੍ਹੇ 'ਚ ਨਹੀਂ, ਚਲੋ ਮਾਫ ਕਰਨਾ, ਬਾਕੀ ਜ਼ਿਲ੍ਹਿਆਂ 'ਚ ਵੀ, ਫਿਰੋਜ਼ਪੁਰ ਵੀ ਤੁਸੀਂ ਜਾਂਦੇ ਜੇ, ਇੱਧਰ ਬਾਹਰ ਮੋਗੇ ਸਾਈਡ ਵੀ ਚਲੇ ਜਾਂਦੇ ਜੇ, ਫਰੀਦਕੋਟ ਵੀ ਬੜੀ ਦੂਰ ਦੂਰ ਤੱਕ।
ਹਾਂ ਹਾਂ ਹਾਂ
ਪ੍ਰੇਮ ਪਿਆਰ ਭਰਾਵਾਂ ਨਾਲ ਤੁਹਾਡਾ ਮਹਾਰਾਜ ਬਣਾਈ ਰੱਖੇ। ਰਾਜ ਸੰਧੂ ਚੈਨਲ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਹਾਂਜੀ ਹਾਂਜੀ
ਆਪਾਂ ਤੇ ਰੇਖਦਾ ਹੀ ਆਨੇ, ਗੁਰੂ ਰਾਮਦਾਸ ਪਾਤਸ਼ਾਹ ਭਲਾ ਕਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਬੜਾ ਪਿਆਰ ਸਤਿਕਾਰ ਵੀਰ ਸੁਖਦੇਵ ਸਿੰਘ ਦਾ, ਪਨਗੋਟੇ ਵਾਲੇ ਵੀਰ ਦਾ, ਠੀਕ ਆ ਜੀ।
ਹਾਂਜੀ।
ਤੇ ਮਾਲ
ਜਿਸ ਤਰ੍ਹਾਂ ਕਿ ਕਿਸੇ ਟਾਈਮ ਤੇ ਰਾਜ ਸੰਧੂ ਡੇਅਰੀ ਫਾਰਮ ਦੀਆਂ ਗੱਲਾਂ ਚੱਲੀਆਂ, ਇਸੇ ਤਰ੍ਹਾਂ ਹੀ ਕਿਸੇ ਟਾਈਮ ਰਾਜੀ ਆਪਣਾ ਸੁਖਮਨ ਚੋਹਲਾ ਕਬੱਡੀ ਦਾ ਬਹੁਤ ਵੱਡਾ ਮਹਾਨ ਅੰਤਰਰਾਸ਼ਟਰੀ ਖਿਡਾਰੀ ਹੋਇਆ, ਉਹਦੀਆਂ ਗੱਲਾਂ ਚੱਲੀਆਂ।
ਚੱਲੀਆਂ।
ਸਤਿਗੁਰੂ ਨੇ ਕਿਰਪਾ, ਚਲੋ ਜੋ ਮਹਾਰਾਜ ਨੂੰ ਭਾਉਂਦਾ ਇਹ ਨਹੀਂ ਰਿਹਾ, ਇੱਕ ਹੀਰਾ ਸੀ ਉਹ ਵੀ ਕਬੱਡੀ ਖੇਤਰ ਦੇ ਵਿੱਚ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਇਸੇ ਤਰ੍ਹਾਂ ਤੁਹਾਡਾ ਵੀ ਭਰਾਵਾਂ ਨਾਲ ਪਿਆਰ ਆ, ਚੰਗੇ ਚੰਗੇ ਨਗੀਨੇ ਤੁਸੀਂ ਪੇਸ਼ ਕਰਦੇ ਜੇ ਡੇਅਰੀ ਫਾਰਮਾਂ ਦੇ।
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ।
ਲਓ ਜੀ, ਲਓ ਦੋਸਤੋ, ਝੋਟੀ ਵੱਲ ਇੱਕ ਮੁੜ ਵਾਪਸੀ ਆਪਾਂ ਕਰਦੇ ਹਾਂ, ਠੀਕ ਆ ਜੀ। ਪੂਰੀ ਡਿਟੇਲ ਇਹਦੀ ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਠੀਕ ਆ ਜੀ। ਤੇ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ ਇਸ ਝੋਟੀ ਨੇ ਸੂਣਾ।
ਹਾਂਜੀ
ਤੇ ਵੀਰ ਸੁਖਦੇਵ, ਇਹ ਡਾਇਮੰਡ ਪੀਸ ਆਇਆ ਕਿੱਥੋਂ ਆਪਣੇ ਕੋਲੋਂ?
ਹਾਂਜੀ।
ਲਾਗੇ ਬੰਨੇ ਦੀ ਬਰੀਡ ਆ?
ਲਾਗੇ ਬੰਨੇ ਦੀ ਸੰਧੂ ਸਾਹਿਬ ਕੋਈ ਦੂਰ ਨਹੀਂ, ਸਭਰਾ ਪਿੰਡ ਆਪਣੇ ਬਿਲਕੁਲ ਲਾਗੇ, ਸਭਰਾ 'ਚ ਬੜੀ ਬੜੀ ਮੈਂਹ ਬੱਝੀ ਆ, ਚੰਗਾ ਚੰਗਾ ਮਾਲੀ ਉੱਥੇ।
ਹਾਂਜੀ ਠੀਕ ਹੈ ਜੀ,
ਸਭਰਾ ਪਿੰਡ ਤੇ ਆਪਣਾ ਜ਼ਿਆਦਾ ਮਾਲ ਉੱਥੇ, ਆਪਣੇ ਪ੍ਰੇਮੀ ਬੰਦੇ ਉੱਥੇ।
ਠੀਕ।
ਠੀਕ ਹੈ ਜੀ,
ਉੱਥੋਂ ਇਹ ਪੀਸ ਆਇਆ। ਪਲੂਣ ਨੇ ਨੇ ਮਤਲਬ ਤੇਰਾਂ ਚੌਦਾਂ ਕਿਲੋ ਦੁੱਧ ਜਿਹੜਾ ਪਲੂਣ ਦੇਈ ਗਈ ਆ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ,
ਪੂਲੀ ਸੂਈ ਸੀ, ਅਜੇ ਛਿੱਗੀ ਆ, ਜਵਾਨ ਨਹੀਂ ਹੋਈ ਝੋਟੀ। ਇਹ ਮਤਲਬ ਇਹ ਦੂਸਰਾ ਸੂਆ ਵਾ, ਲਗਭਗ ਸੂਣ ਦੇ ਵਿੱਚ ਕੋਈ ਅੱਠ ਕੁ ਦਿਨ ਸੱਤ ਜਿਹੜੇ ਉਹ ਬਾਕੀ ਆ। ਇੱਕ ਅੱਧਾ ਦਿਨ ਪਹਿਲੋਂ ਵੀ ਸੂ ਸਕਦਾ ਜਾਨਵਰ, ਵੱਧ ਵੀ ਲੈ ਸਕਦਾ।
ਠੀਕ,
ਮੈਂ ਤੁਹਾਨੂੰ ਫੁਲਕਾਰੀ ਜਿਹੜੀ ਉੱਤੋਂ ਲਾ ਕੇ ਦਰਸ਼ਕਾਂ ਨੂੰ ਦਰਸ਼ਨ ਕਰਵਾਈਏ।
ਬਿਲਕੁਲ। ਲਓ ਦੋਸਤੋ, ਬਾਕੀ ਇੱਕ ਵਾਰੀ ਤੁਹਾਨੂੰ ਪੂਰਾ ਮੈਂ ਸਟਰਕਚਰ ਦਿਖਾਦਾ, ਇਹ ਨਾ ਹੋਵੇ ਵੀ ਬਹੁਤੇ ਵੀਰ ਆਖਣ ਵੀ ਵੀਰ ਗੱਲਾਂ ਦੇ ਵਿੱਚ ਤੁਸੀਂ ਸਮਾਂ ਨਾ ਲੰਘਾ ਦਿੱਤਾ, ਤੇ ਪਰ ਚੀਜ਼ ਵੀ ਤੁਹਾਨੂੰ ਵਿਖਾਉਣੀ ਆਪਣਾ ਫਰਜ਼ ਬਣਦਾ। ਚੀਜ਼ ਇੱਕ ਵਾਰੀ ਵੇਖੋ ਤੁਸੀਂ, ਠੀਕ ਆ ਜੀ। ਗੁਲਾਈ ਸਿੰਗਾਂ ਦੀ ਤੁਸੀਂ ਵੇਖ ਸਕਦੇ ਜੇ, ਪਲੂਣ ਨੇ ਚੰਗਾ ਦੁੱਧ ਚਵਾਇਆ, ਠੀਕ ਆ ਜੀ। ਤੇ ਮਾਝੇ ਦੇ ਪਿੰਡ ਸਭਰਾ ਦੀ ਇਹ ਜੰਪਲ ਆ, ਉੱਥੋਂ ਦੀ ਜੰਮੀ ਪਲੀ ਬਰੀਡ ਆ। ਤੇ ਉੱਥੇ ਵੀਰ ਸੁਖਦੇਵ ਸਿੰਘ ਹੁਣਾਂ ਦੀ ਕਾਫੀ ਆਉਣੀ ਜਾਣੀ ਆ। ਵਪਾਰ ਦਾ ਕਿੱਤਾ ਜਿਉਂ ਹੋਇਆ, ਜਿਹੜੇ ਪਿੰਡ ਦੀ ਵੀਰ ਗੱਲ ਕਰਦਾ ਪਿਆ ਸਭਰਾ ਦੀ, ਠੀਕ ਆ ਜੀ। ਅੱਜ ਵੀ ਉਹ ਪਸ਼ੂ ਕਿੱਤੇ ਨਾਲ ਪਿੰਡ ਬੜਾ ਜੁੜਿਆ ਹੋਇਆ ਤੇ ਚੰਗਾ ਚੰਗਾ ਮਾਲ ਉੱਥੋਂ ਨਿਕਲਦਾ, ਸਾਰੇ ਵੀਰ ਜਾਣੂ ਆ। ਬੜੀ ਵੱਡੀ ਵੱਡੀ ਮੱਝ ਪਿੰਡ ਵਾਂਗੂ ਜਿਹੜੀ ਦੋਸਤੋ, ਜਿਵੇਂ ਪਿੰਡ ਵੱਡਾ ਤੇ ਮੱਝਾਂ ਵੀ ਵੱਡੀਆਂ ਵੱਡੀਆਂ ਉੱਥੋਂ ਨਿਕਲਦੀਆਂ ਨੇ, ਠੀਕ ਆ। ਤੇ ਆ
ਸ਼ਹਿਰ ਹੀ ਆ ਜੀ, ਸ਼ਹਿਰ ਹੀ ਆ, ਛੋਟਾ ਸ਼ਹਿਰ ਹੀ ਆ, ਪਿੰਡ ਨਹੀਂਗਾ, ਬਹੁਤ ਵੱਡਾ ਪਿੰਡ ਸਭਰਾ।
ਬਿਲਕੁਲ ਜੀ, ਬਿਲਕੁਲ। ਤੇ ਬੂਰੀ ਦੋਸਤੋ ਝੋਟੀ ਤੁਸੀਂ ਵੇਖ ਕੇ ਚੈੱਕ ਕਰੋ, ਸ਼ਾਨ ਵੇਖੋ ਤੁਸੀਂ। ਤੇ ਬਾਕੀ ਜਿਹੜਾ ਮੇਰਾ ਵੀਰ ਕੋਈ ਖਰੀਦੂਗਾ ਤੇ ਮਾਝੇ ਦੀ ਸ਼ਾਨ ਹੀ ਆ, ਠੀਕ ਆ ਜੀ। ਨੀਲੀ ਰਾਵੀ ਦੀ ਗੱਲ ਕਰ ਲਈਏ, ਬੂਰੀ ਦੀ ਗੱਲ ਕਰ ਲਈਏ, ਇਹ ਮਾਝੇ ਦੀ ਸ਼ਾਨ ਆ, ਠੀਕ ਆ ਜੀ। ਤੇ ਚੌੜਾ ਪਿੱਠ ਪੂੜਾ, ਹਾਈਟ ਕੱਦ ਦੀ ਬਹੁਤ ਖੂਬਸੂਰਤ ਆ। ਜਿਵੇਂ ਆਪਾਂ ਵੀਰ ਸੁਖਦੇਵ ਕਹਿ ਦਿੰਦੇ ਆ ਵੀ ਕਰਮਾਂ ਵਾਲੀ ਜਿੱਥੋਂ ਵੀ ਆਈ ਆ, ਠੀਕ
ਮੋਢੇ ਤੇ ਆਉਂਦੀ ਕਰਮਾਂ ਵਾਲੀ ਕਿ ਮਿਣ ਮਿਣ ਕੇ ਚੀਜ਼ਾਂ ਇਹਨੂੰ ਪ੍ਰਮਾਤਮਾ ਨੇ ਸੰਧੂ ਸਾਹਿਬ ਲਾਈਆਂ ਵਾ ਮਿਣ ਮਿਣ ਕੇ।
ਆ। ਲਓ ਜੀ,
ਇੱਕ ਹੁੰਦੀ ਹੈ ਨਾ ਵੀ ਜਿਸ ਤਰ੍ਹਾਂ ਵਿਹਲੇ ਬਹਿ ਕੇ ਬਣਾਉਣ ਵਾਲੀ ਗੱਲ ਕੀਤੀ ਪਈ ਆ।
ਹਾਂਜੀ ਹਾਂਜੀ,
ਅਜੇ ਜਦੋਂ ਤੁਸੀਂ ਆਏ ਉਦੋਂ ਆਈ ਆ ਬਸ ਆ, ਤੁਹਾਡੇ ਆਉਣ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਆਪਾਂ ਜਿਹੜੀ ਇਹ ਤੇ ਆ ਕੇ ਗੱਡੀ ਤੋਂ ਉਤਾਰੀ ਆ।
ਠੀਕ ਆ ਜੀ। ਲਓ ਵੀ ਦੋਸਤੋ, ਬਾਕੀ ਤੁਸੀਂ ਵੇਖੋ ਦਾਤੇ ਨੇ ਬੜੀ ਮਿਹਰ ਕੀਤੀ ਆ, ਬਹੁਤ ਅੰਗ ਪੈਰ ਘੜ ਘੜ ਕੇ ਲੱਗਾ ਕਰਮ ਵਾਲੀ ਨੂੰ, ਠੀਕ ਆ।
ਹਾਂਜੀ, ਮੈਂ ਵਿਖਾਵਾਂ ਖੋਲ ਕੇ ਜੀ।
ਸੋ ਨਾਲ ਦੀ ਨਾਲ ਜਿਹੜੇ ਦੋਸਤੋ ਤਿਲ ਵੀ ਇਹਦੇ ਵਿੱਚ ਤੁਹਾਨੂੰ ਮੌਜੂਦ ਮਿਲਣਗੇ। ਕਿਤੇ ਨਾ ਕਿਤੇ ਆਪਾਂ ਜਦੋਂ ਗੱਲ ਕਰਦੇ ਆ ਬੋਰੀ ਦੀ ਤੇ ਬੋਰੀ ਤਿਲਾਂ ਵਾਲੀ ਵੀ ਕਹਿ ਦਿੰਦੇ ਆ, ਕਿਤੇ ਨਾ ਕਿਤੇ ਤਿਲ ਤੁਲ ਇਹਦੇ ਵਿੱਚ ਜਿਹੜੇ ਦੋਸਤੋ ਹੁੰਦੇ ਆ। ਤੇ ਚੰਗੀ ਬਰੀਡ ਆ, ਚੰਗੀ ਨਸਲ ਆ, ਠੀਕ ਆ ਜੀ।
ਕਾਹਲ ਆਉਂਦੀ ਥੋੜੀ ਜੀ ਨਾ, ਅਜੇ ਆਈ ਆ ਨਾ।
ਹਾਂ,
ਬਸ ਪੁੱਤ ਓਏ,
ਲੈ ਵੀ ਵੀਰ ਸੁਖਦੇਵ ਸਿੰਘ, ਕੱਦ ਕਾਠ ਮਾਲਕ ਤੇਰਾ ਵੀ ਬੜਾ ਤੇ ਬਾਕੀ ਝੋਟੀ ਦਾ ਵੀ ਬੜਾ ਏ।
ਬਹੁਤ ਸੰਧੂ ਸਾਹਿਬ ਪ੍ਰਮਾਤਮਾ ਨੇ ਕਰਮਾਂ ਵਾਲੀ ਨੂੰ ਮਿਣ ਮਿਣ ਕੇ ਚੀਜ਼ਾਂ ਲਾਈਆਂ ਆ ਕੇ। ਬਸ ਪੁੱਤ ਆ ਜਾਓ।
ਹਾਂ, ਆਹ ਦੇਖੋ ਵੀ ਦੋਸਤੋ, ਠੀਕ ਆ ਜੀ। ਸੋ ਬਹੁਤ ਸੋਹਣੀ ਝੋਟੀ ਆ ਦੋਸਤੋ, ਬਖਾਲੇ ਦੀ ਪੂਰੀ ਖਬਰਦਾਰ ਆ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਕਮਾਲ। ਸੋ ਚਾਰੇ ਪਾਸਿਓਂ ਆਪਾਂ ਤੁਹਾਨੂੰ ਤੁਰ ਫਿਰ ਕੇ ਇੱਕ ਵਾਰੀ ਦਿਖਾਉਣੇ ਆ, ਠੀਕ ਆ ਜੀ। ਵੰਡ ਵੇਖੋ ਤੁਸੀਂ, ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾਉਣੇ ਆ। ਆਹ ਕਰਿਓ ਚੈੱਕ, ਠੀਕ ਆ ਜੀ। ਤੇ ਲਾਲ ਬੂਰੀ ਆ ਜਿਹੜੀ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਦੂਜਾ ਸੂਆ ਸੂਣ ਵਾਲੀ ਆ। ਤੇ ਵੀਰ ਸੁਖਦੇਵ, ਵੈਸੇ ਉਹਨਾਂ ਦੁਆਰਾ ਦੱਸਿਆ ਗਿਆ ਹੱਦ ਤੋਂ ਹੱਦ ਕਿੰਨੇ ਕੁ ਦਿਨ ਜਿਹੜੇ ਹਜੇ ਲੈ ਜਾਊਗੀ
ਉਹਨਾਂ ਸੱਤ ਦਿਨ ਦੱਸਿਆ ਸੰਧੂ ਸਾਹਿਬ, ਇੱਕ ਅੱਧਾ ਦਿਨ ਜਾਨਵਰ ਉੱਤੇ ਵੀ ਲੈ ਸਕਦਾ।
ਆ, ਜਿਹੜੇ ਸਾਨਾ ਰਾਜੀ ਰੂਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ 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 ਉਹਨਾਂ ਦੱਸਿਆ ਵੀ ਤੇਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਬਾਰਾਂ ਨੂੰ ਤੇਰਾਂ ਨੂੰ ਪੂਰੇ ਹੁੰਦੇ ਆ।
ਠੀਕ ਹੈ ਜੀ।
ਚਲੋ ਉਸ ਹਿਸਾਬ ਨਾਲ ਸੱਤ ਦਿਨ ਰਹਿੰਦੇ ਆ ਤੇ ਚਾਰ ਤਰੀਕ ਆ ਤੇ ਇੱਕ ਅੱਧਾ ਦਿਨ ਜਾਨਵਰ ਵੱਧ ਵੀ ਲੈ ਸਕਦਾ, ਘੱਟ ਵੀ।
ਆ ਲਓ ਵੀ ਭਰਾਵੋ, ਠੀਕ ਆ ਜੀ। ਬਾਕੀ ਦੋਸਤੋ ਵੈਸੇ ਪਸ਼ੂ ਨੂੰ ਵੇਖ ਕੇ ਅੰਦਾਜ਼ਾ ਸਾਰੇ ਵੀਰਾਂ ਨੇ ਲਾ ਹੀ ਲੈਣਾ, ਤੇ ਦਿਨ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਵੈਸੇ ਤਿਆਰੀ ਆਲਮੋਸਟ ਕੰਪਲੀਟ ਆ।
ਹਾਂਜੀ,
ਵੈਸੇ ਹੋ ਸਕਦਾ ਵੀ ਕਰਮ ਵਾਲੀ ਦੇ ਦਿਨ ਪੂਰੇ ਹੋ ਜਾਣ,
ਕੰਪਲੀਟ ਹੈ ਜੀ, ਪੂਰੀ ਕਰਮਾਂ ਵਾਲੀ ਬਣੀ ਆ ਜੀ, ਦਰਮਿਆਨੀ ਮੈਂ ਜਿੰਨੀ ਤੇ ਹੁਣੇ ਹੀ ਬਣੀ ਆ।
ਠੀਕ ਆ। ਤੇ ਬਹੁਤ ਫਾਬਰਾ ਆ ਵੀ ਸਿਫਤ ਦੋਸਤੋ ਇਹੋ ਜਿਹੇ ਪਸ਼ੂ ਤੇ ਜਿੰਨੀ ਕਰ ਲਓ ਉਨੀ ਥੋੜੀ ਆ।
ਹਾਂਜੀ,
ਇਹੋ ਜਿਹਾ ਪਸ਼ੂ ਸਾਂਭਣਾ ਸੰਭਾਲਣਾ ਤੇ ਬਾਅਦ ਵਿੱਚ ਕਿਸੇ ਵੀਰਾਂ ਦੇ ਭਾਗਾਂ ਦੇ ਵਿੱਚ ਹੋਣਾ ਇੱਕ ਮਾਇਨੇ ਰੱਖਦੀ ਆ ਗੱਲਬਾਤ। ਤੇ ਵੀਰ ਸੁਖਦੇਵ, ਇਹ ਆਪਾਂ ਦੇ ਦਾਂ ਕਿੰਨੇ ਕਿੰਨੇ ਦੀ ਖਾਣਾ ਹੁੰਦੀ ਹੈ?
ਇਹ ਸੰਧੂ ਸਾਹਿਬ ਜੇ ਇਹਦਾ ਮੁੱਲ ਕਰੀਏ, ਇਹਨਾਂ ਦੇ ਮੁੱਲ ਵਾਲੇ ਪਾਸੇ ਆਪਾਂ ਨਾ ਜਾਈਏ, ਕਿਉਂ ਕੀ ਪਿੱਛੇ ਪੁਰਾਣੇ ਬਜ਼ੁਰਗਾਂ ਦੇ ਹੁੰਦੇ ਕੀ ਫਲਾਣਿਆਂ ਤੇਰੇ ਬੂਰੀਆਂ ਵੱਜੀਆਂ ਵਾ।
ਹਾਂਜੀ, ਆਹ
ਇਹਦੀ ਜਿੰਨੀ ਵੀ ਸਿਫਤ ਕਰ ਲਈਏ ਉਨੀ ਥੋੜੀ ਸਿਫਤ ਤੋਂ ਬਾਹਰ ਆ ਕੰਮ।
ਹੂੰ
ਇਹਦਾ ਮੁੱਲ ਤੇ ਆਪਾਂ ਦੋ ਲੱਖ ਵੀ ਕਰ ਲਈਏ ਤੇ ਜਾਇਜ਼ ਆ, ਪਰ ਆਪਾਂ ਇੱਕ ਲੱਖ ਇਹਦਾ ਸੱਠ ਹਜ਼ਾਰ ਮੁੱਲ ਰੱਖਣਾ ਵਾ।
ਇੱਕ ਲੱਖ ਸੱਠ ਹਜ਼ਾਰ,
ਹਾਂਜੀ, ਜਿਹਦੇ ਵਿੱਚੋਂ ਆਪਾਂ ਇਹਦਾ ਪੰਜ ਹਜ਼ਾਰ ਭੈਣ ਭਰਾ ਦਾ ਮਾਣ ਕਰ ਦੇਣਾ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਦੇਣੀ ਆ।
ਇੱਕ ਪਚਵੰਜਾ ਦੀ।
ਹਾਂਜੀ, ਤੈਨੂੰ ਪਤਾ ਆਪਾਂ ਗੱਲ ਉਹ ਕਰਦੇ ਨੇ ਵੱਡੀ, ਮੈਂ ਕਰਕੇ ਅੱਜ ਆਖੀ ਜਾਈਏ ਦੋ ਲੱਖ ਦੀ ਦੇਣੀ ਆ, ਪੌਣੇ ਦੋ ਦੀ ਦੇਣੀ ਨਹੀਂ।
ਠੀਕ ਆ ਜੀ। ਹਾਂ ਹਾਂ
ਇੱਕ ਸੱਠ ਦਾ ਮੁੱਲ ਰਹੂਗਾ ਤੇ ਇੱਕ ਪਚਵੰਜਾ ਦੀ ਆਪਾਂ ਭੈਣਾਂ ਭਰਾਵਾਂ ਨੂੰ ਇਹ ਦੇ ਦੇਣੀ ਆ।
ਠੀਕ ਆ ਜੀ।
ਤੇ
ਲਓ ਵੀ ਭਰਾਵੋ, ਚੀਜ਼ ਚੀਜ਼ ਦਾ ਮੁੱਲ ਆ, ਬਾਕੀ ਸਾਰੇ ਵੀਰ ਪਾਰਖੂ ਆ, ਠੀਕ ਆ ਜੀ। ਤੁਸੀਂ ਵੇਖ ਕੇ ਅੰਦਾਜ਼ਾ ਲਾ ਹੀ ਲਿਓ, ਠੀਕ ਆ ਜੀ। ਬਹੁਤ ਖੂਬਸੂਰਤ ਝੋਟੀ ਆ, ਬਹੁਤ ਖੂਬਸੂਰਤ ਡਾਇਮੰਡ ਪੀਸ ਤੇ ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਫੁੱਲ ਵਜਨ ਵਜੂਦ ਆ, ਫੁੱਲ ਵਜਨ ਲੋਡ ਆ।
ਕੋਈ ਵਿਚਾਰ ਹੀ ਨਹੀਂ ਕਰਮਾਂ ਵਾਲੇ ਨੂੰ ਸੰਧੂ ਸਾਹਿਬ ਨੂੰ। ਹਾਂਜੀ,
ਥੱਲੇ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਠੀਕ ਆ ਜੀ। ਕਮਾਲਾਂ ਕਰੀ ਬੈਠੀ ਆ ਕਰਮਾਂ ਵਾਲੀ। ਸੋ ਹੋਰ ਵੀ ਉਮੀਦ ਕਰਦੇ ਆ ਵੀ ਜੇਕਰ ਦੋ ਚਾਰ ਪੰਜ ਦਿਨ ਲੈ ਗਈ ਤਾਂ ਥੱਲਿਓਂ ਡਾਢੀ ਤਿਆਰ ਹੋਊਗੀ, ਠੀਕ ਆ। ਤੇ ਬਾਕੀ ਚੌੜਾ ਪਿੱਠ ਪੁੜਾ ਤੇ ਬੂਰੀ ਦੇ ਵਿੱਚ ਦੋਸਤੋ ਜਿਹੜੇ ਵੀਰ ਨੇ ਰੀਝ ਪਗਾਉਣੀ ਆ ਤਾਂ ਮੈਨੂੰ ਲੱਗਦਾ ਵੀ ਤੁਸੀਂ ਜ਼ਰੂਰ ਪਹਿਲ ਦੇ ਆਧਾਰ ਤੇ ਸੌਦਾ ਕਰੋਗੇ।
ਹਾਂ
ਤੇ ਬਹੁਤ ਖੂਬਸੂਰਤ ਨਗੀਨਾ ਜਿਹੜਾ ਵੀਰ ਸੁਖਦੇਵ ਨੇ ਅੱਜ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ।
ਇਹ ਸੰਧੂ ਸਾਹਿਬ ਜਿਹਨੂੰ ਕਹਿੰਦੇ ਫੜ ਲਓ ਫੜ ਲਓ, ਜਾਂ ਜਿਹਨੇ ਵੀਰ ਨੇ ਕਿਸੇ ਨੇ ਮੌਕਾ ਸਾਂਭ ਲਿਆ, ਕੀ ਕਹਿੰਦੇ ਰੱਤੀ ਬੂਰੀ ਆ, ਕਰਮਾਂ ਵਾਲੀ ਕੋਈ ਵਿਚਾਰ ਹੀ ਨਹੀਂ ਕਰਮਾਂ ਵਾਲੀ ਨੂੰ ਕਿ।
ਹਾਂ ਹਾਂ ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਇਹ ਨਗ ਸੀਗਾ ਜਿਹੜਾ ਅੱਜ ਵੀਰ ਸੁਖਦੇਵ ਨੇ ਆਪਣੇ ਫਾਰਮ ਤੋਂ ਸੇਲ ਕਰਨਾ ਸੀਗਾ ਤੇ ਪ੍ਰੋਪਰ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ। ਤੇ ਜਿਹੜੇ ਮੇਰੇ ਵੀਰ ਨੂੰ ਜਚੂਗਾ ਸੌਦਾ, ਪਸੰਦ ਆਊਗੀ ਇਹ ਮੱਝ ਤੇ ਸੌਦਾ ਤੁਸੀਂ ਕਰਨਾ, ਠੀਕ ਆ ਜੀ। ਨੰਬਰ ਆਪਾਂ ਲੈ ਲੈਂਦੇ ਆ। ਸੁਖਦੇਵ ਵੀਰੇ ਬੋਲੀ ਨੰਬਰ ਇੱਕ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਇਹ ਅੱਜ ਨਗ ਸੀਗਾ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।